ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ, ਆਪਣੀ ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਵੀਰ ਬੋਲ ਦੀਂ।
ਮੋਬਾਈਲ ਨੰਬਰ ਹੈਗਾ ਜੀ 9815547787। ਤੇ ਬਾਕੀ ਜਿੰਨੇ ਵੀ ਭੈਣ ਭਰਾ ਸਾਡੇ, ਵੱਡੇ ਬਜ਼ੁਰਗ ਵੀ ਆ, ਸਾਡੀਆਂ ਭੈਣਾਂ, ਮਾਤਾਵਾਂ, ਛੋਟੇ ਵੀਰ, ਵੱਡੇ ਜਿਹੜੇ ਸਾਡੇ ਹਾਣ ਪ੍ਰਵਾਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਤੇ ਐਡਰੈਸ ਆਪਣਾ ਦੱਸ ਦੀਂ ਵੀਰੇ।
ਐਡਰੈਸ ਹੈਗਾ ਜੀ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਹੈ ਜੀ।
ਠੀਕ ਹੈ ਜੀ। ਆ ਜਾਣਕਾਰੀ ਦਿਓ ਹਾਂ ਮੱਝ ਬਾਰੇ, ਝੋਟੀ ਬਾਰੇ, ਜੋ ਵੀ ਆ।
ਭਾਜੀ, ਇਹ ਝੋਟੀ ਆ ਨਾ ਜਿਹੜੀ।
ਅੱਛਾ ਜੀ।
ਤੁਸੀਂ ਚੈੱਕ ਕਰਾ ਦਿਓ, ਕੱਦ ਕਾਠ ਦੀ ਚੰਗੀ ਪੂਰੀ, ਥਣ ਥੁਣ ਬੜਾ ਸੋਹਣਾ ਲੱਗਾ ਜੀ। ਗੱਬਣ ਆ ਤੇ ਅੱਜ 25 ਤਰੀਕ ਹੋ ਗਈ ਆ, 28 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ ਜੀ।
ਅੱਛਾ, 28 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ, ਦਿਨ ਤਿੰਨ ਤੋਂ ਚਾਰ ਹੈਗੇ ਆ ਜੀ।
ਠੀਕ ਆ।
ਹਾਂਜੀ, ਬਾਕੀ ਤਿਆਰ ਹੀ ਆ, ਸੋਹਣੀ ਸੁਨੱਖੀ ਪੂਰੀ ਆ ਜੀ।
ਠੀਕ ਆ ਜੀ।
ਹਾਂਜੀ।
ਬਾਕੀ ਉੱਤੇ ਦਿਨ ਲੈ ਜੇ ਜਾਂ
ਹਾਂਜੀ, ਦੋ ਚਾਰ ਉੱਤੇ ਲੈ ਜੇ, ਕਈ ਵਾਰ ਦੂਰ ਚਲ ਗਈ ਤੇ ਕਈ ਵਾਰ ਡੰਗਰ ਸੂ ਵੀ ਪੈਂਦਾ ਵਾ।
ਤੇ ਦੁੱਧ ਦਾ ਕੀ ਰਿਕਾਰਡ ਰਿਹਾ ਵੀਰੇ?
ਦੁੱਧ ਵੀਰ ਜੀ, ਜਿੰਨਾ ਕੁ ਲਿਆਂਦੀ, ਉਹ ਕਹਿੰਦੇ 14 ਲੀਟਰ ਦੁੱਧ ਚੋਇਆ ਜੀ ਅਸੀਂ।
ਅੱਛਾ, 14 ਚੋਇਆ ਵਾ।
ਹਾਂਜੀ। ਤੇ ਬਾਕੀ ਵੀਰ ਜੀ, ਆਸ ਇਹੀ ਆ ਕਿ ਜੇ ਹੁਣ ਮੰਨ ਕੇ ਚੱਲੋ ਕਿ ਇਹਨੂੰ ਖੁਰਲੀ ਤੇ ਬੱਧਾ ਵਾ ਤੇ ਅੱਗੇ ਤੂੜੀ ਵੀ ਨਾ ਹੋਵੇ ਤੇ ਦੁੱਧ ਦੀ ਤਾਂ ਆਸ ਰੱਖੋ ਹੀ ਨਾ।
ਐਤਕਾਂ ਕੀ ਆਸ ਕਰਦੇ ਆ? ਠੀਕ ਹੈ ਜੀ।
ਜੇ ਇਹਦੇ ਅਗਾੜੀ ਪੱਠੇ ਪਾਵਾਂਗੇ ਤੇ ਦੁੱਧ ਚੋਵਾਂਗੇ, ਜੇ ਪੱਠੇ ਨਾ ਪਾਏ ਗਏ ਤੇ ਦੁੱਧ ਨੀ ਗਾ ਦੇਣਾ। ਭਾਵੇਂ ਜਿੰਨੀ ਲੱਖ ਵਾਲੀ ਮੱਝ ਖਰੀਦ ਲੇ ਕੋਈ, ਦੁੱਧ ਉਹਨੇ ਵੀ ਨਹੀਂ ਦੇਣਾ ਜੇ ਪੱਠੇ ਨਾ ਪਾਏ ਗਏ।
ਠੀਕ ਆ। ਸੂਆ ਕਿੰਨਵਾਂ ਵੀਰ ਦੱਸਿਆ?
ਸੂਆ ਇਹਦਾ ਤੀਜਾ ਹੋਊਗਾ ਜੀ।
ਅੱਛਾ, ਤੀਜਾ।
ਹਾਂਜੀ।
ਠੀਕ ਆ।
ਸੋਹਣੀ ਸੁਨੱਖੀ ਭਾਜੀ ਪੂਰੀ ਆ, ਕੱਦ ਕਾਠ ਵੇਖ ਲਓ ਮੇਰੇ ਜਿੱਡੀ।
ਨਹੀਂ ਨਹੀਂ, ਵੱਡੀ ਆ, ਵੱਡੀ ਆ।
ਵੱਡੀ ਆ, ਹਾਂਜੀ।
ਠੀਕ ਆ। ਚਲੋ, ਵੱਡੀ ਨੂੰ ਤਾਂ ਵੱਡੀ ਕਹਿ ਦਿੰਦੇ ਆ ਸਾਰੇ।
ਹਾਂਜੀ।
ਨਿੱਕੀ ਨੂੰ ਨਿੱਕੀ ਨਹੀਂ ਕਹਿੰਦਾ ਕੋਈ।
ਚਲੋ ਕੋਈ ਗੱਲ ਨਹੀਂ, ਆਪਾਂ ਕਿਹੜਾ ਵੀ ਇਹਨੂੰ ਜ਼ੂਮ ਕਰਕੇ ਐਡੀ ਵੱਡੀ ਕਰ ਦੇਣਾ ਵਾ, ਜਦੋਂ ਕੋਈ ਆਊਗਾ ਹੋਰ ਸੋਹਣੀ ਲੱਗੂਗੀ।
ਨਹੀਂ ਨਹੀਂ, ਇਹ ਤਾਂ ਹੈ, ਜਿੱਡੀ ਹੈ ਚੌੜੀ ਆ, ਪਿੱਠ ਪੂੜੇ ਤੋਂ ਵੀਰਾਂ ਨੂੰ ਆਪੇ ਪਤਾ ਲੱਗ ਜਾਣੀ ਆ ਵੀ ਚੌੜੀ ਆ।
ਵੀਡੀਓ ਤੇ ਭਾਜੀ ਜ਼ੂਮ ਕਰਕੇ ਦਿਖਾ ਦੋਗੇ, ਜਦੋਂ ਕੋਈ ਸਾਹਮਣੇ ਆ ਜਾਊਗਾ ਤੇ ਫੇਰ ਤੇ ਪਤਾ ਲੱਗ ਹੀ ਜਾਣਾ ਵਾ ਵੀ ਕਿੰਨੀ ਕਰਤੂਤ ਦੀ ਮਾਲਕ ਆ।
ਹਾਂ, ਫੇਰ ਤੇ
ਤੁਹਾਡਾ, ਤੁਸੀਂ ਵੀਡੀਓ ਵਾਲੇ ਆ, ਤੁਸੀਂ ਜ਼ੂਮ ਕਰ ਦੋਗੇ, ਉਹਦੇ ਵਿੱਚ ਮੇਰਾ ਕੀ ਫਾਇਦਾ? ਤੁਹਾਨੂੰ ਗਾਲਾਂ ਕੱਢਣੀਆਂ ਲੋਕਾਂ ਨੇ।
ਨਹੀਂ ਨਹੀਂ, ਕੱਢਦੇ ਅਗਲੇ ਤੇ ਕੱਢਦੇ।
ਕੱਢਣੀਆਂ ਕਿ ਨਹੀਂ? ਜਿਹਦੇ ਜਿਹਦੇ ਘਰ ਜਾ ਕੇ ਤੇ ਉਹਨੂੰ ਅਗਲੇ ਨੇ ਕਹਿਣਾ ਵੀ ਲੈ ਵੀ ਐਡੀ ਵੱਡੀ ਦੱਸਦੀ ਤੇ ਆ ਕੇ ਐਡੀ ਕੁ ਹੋ ਜਾਣੀ ਆ, ਤੇ ਲੋਕਾਂ ਦੇ ਵੀਡੀਓ ਵਾਲਿਆਂ ਨੂੰ ਜ਼ਿਆਦੀਆਂ ਗਾਲਾਂ ਕੱਢਦੇ ਆ।
ਕਮੈਂਟਾਂ 'ਚ ਵੀ ਹਾਰ
ਤੇ ਆਪਾਂ ਕਿਸੇ ਨਾਲ ਵੀਰ ਭੈਣ ਭਰਾ ਨਾਲ ਧੋਖਾ ਨਹੀਂ ਕਰਨਾ, ਜਿੱਡਾ ਪਸ਼ੂ ਆ ਤੁਸੀਂ ਓਡਾ ਕੁ ਦਿਖਾਉਣਾ ਵਾ, ਜੇ ਜ਼ੂਮ ਕੀਤਾ ਤੇ ਭਾਈ ਤੁਹਾਡੀ ਜ਼ਿੰਮੇਵਾਰੀ ਹੋਊਗੀ।
ਬਾਕੀ ਦੁੱਧ ਦਾ ਜਿਹੜਾ ਵੀਰਾਂ ਨੂੰ ਵੀ ਬੇਨਤੀ ਆ, ਦੁੱਧ ਦਾ ਹੁੰਦਾ ਆਈਡੀਆ।
ਹਾਂਜੀ, ਬਾਕੀ
ਵੀ ਜਿੰਨਾ ਕੁ ਘਰ ਵਾਲਿਆਂ ਦੱਸਿਆ ਹੁੰਦਾ ਵਾ ਵੀ ਆਪਣੇ ਆਈਡੀਏ ਦੇ ਹਿਸਾਬ ਨਾਲ।
ਬਾਕੀ ਇਹ ਇੱਕੇ ਥਾਂ ਰਹੀ ਆ, ਥੋੜੀ ਝੱਬੂ ਦੀ ਔਲ ਕਰਦੀ ਆ।
ਮੰਨ ਲਓ ਜਦੋਂ ਘਰੋਂ ਵੀ ਡੰਗਰ ਨਹੀਂ ਨਾ ਬਾਹਰ ਕੱਢਿਆ ਹੁੰਦਾ, ਉਦੋਂ ਵੀ ਥੋੜੀ। ਬਾਕੀ ਵੇਖ ਲਓ ਜੀ ਵੀਡੀਓ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਵੀਰ ਨਾਲ ਤੁਰਿਆ ਜਾਂਦਾ।
ਕੱਦ ਕਾਠ ਦਿਖਾ ਵੀਰ ਇੱਕ
ਹੈ ਚੰਗੀ ਤਰ੍ਹਾਂ। ਵੱਡੀ ਆ।
ਪੂਰੀ ਵੱਡੀ ਆ, ਪਿੱਠ ਪੂੜਾ ਦਿਖਾ ਕਿੱਡਾ ਚੌੜਾ ਇਹਦਾ।
ਵੀ ਚੌੜੀ ਆ। ਤੇ ਬਾਕੀ ਦਿਨ ਵੀਰਾਂ ਦਾ ਵੀ ਲੈ ਜੂ, 2-4 ਦਿਨ ਲੈ ਜੇ ਤੇ ਸੋਹਣੀ ਬਣੂਗੀ।
ਬਾਕੀ ਏਡੀ ਵੱਡੀ ਝੋਟੀ ਨੂੰ ਚਲੋ ਘਰਾਂ ਵਾਲੇ ਵੀ ਕਹਿ ਦਿੰਦੇ 14 ਜਾਂ ਕੁਛ ਵੀ ਆ।
ਫੋਟੋ।
ਕਿਉਂਕਿ ਕਈ ਵੀਰ ਪੁੱਛਦੇ ਆ। ਬਾਕੀ ਵੇਖ ਲਓ, ਸੋਹਣੀ ਸੁਨੱਖੀ ਆ।
ਸੁਨੱਖੀ ਪੂਰੀ ਆ ਜੀ। ਬਾਕੀ ਜਦੋਂ ਕੋਈ ਕੋਲ ਆਊਗਾ ਨਾ ਵੀਰ ਭਰਾ, ਇਹ ਆ ਕਿ ਉਹ ਸਿਫਤ ਹੀ ਕਰੂਗਾ ਆ ਕੇ, ਇਹ ਨਹੀਂ ਨਿੰਦੂਗਾ ਇਹਨੂੰ।
ਹਾਂ, ਝੋਟੀ ਜਚੂਗੀ। ਤੇ ਦੁੱਧ ਵੀਰ ਨੇ ਦੱਸਿਆ ਵੀ ਘਰ ਵਾਲਿਆਂ ਨੇ ਜਿੱਦਾਂ ਦੱਸਿਆ ਹੁੰਦਾ ਵਾ ਜਾਂ ਕੁਛ ਵੀ ਲਾ ਲਓ, ਕਈ ਵੀਰ ਪੁੱਛਦੇ ਵੀ ਆ ਫੋਨ ਤੇ ਵੀ ਘਰ ਵਾਲਿਆਂ ਕੀ ਦੱਸਿਆ ਸੀ।
ਤੇ ਜਿਹੜੇ ਮੈਂ ਇੱਕ ਗੱਲ ਹੋਰ ਇੱਕ ਹੋਰ ਗੱਲ ਕਰਨੀ ਆ ਵੀਰ ਜੀ, ਵਪਾਰੀ ਤੇ ਬਦਨਾਮ ਆ ਵਿਚਾਰਾ।
ਆਈਡੀਆ ਹੀ ਦਿੱਤਾ ਹੁੰਦਾ ਵਾ। ਠੀਕ ਆ।
ਜਿੰਨੇ ਵੀ ਸਾਡੇ ਵਪਾਰੀ ਭਰਾ ਵਾ ਨਾ, ਉਹਨਾਂ ਨੇ ਜੋ ਕਿਸੇ ਦੇ ਘਰੋਂ ਲਿਆਉਣੇ ਆ, ਆਪਾਂ ਘਰਾਂ ਚੋਂ ਲਿਆਉਣੇ ਆ ਪਸ਼ੂ।
ਆ ਘਰਾਂ ਚੋਂ ਕਿਹੜੀਆਂ ਆਪ ਤਿਆਰ ਕੀਤੀਆਂ ਵੀ ਇਹ ਮੰਨ ਲਓ ਵੀ
ਘਰਾਂ ਚੋਂ ਲਿਆਉਣੇ ਆ ਤੇ ਘਰ ਵਾਲਿਆਂ ਨੂੰ ਜਦੋਂ ਪੁੱਛੀਦਾ, ਕਿਸੇ ਦੀ 15 ਨਹੀਂ ਦਿੰਦੀ ਆ, ਕਿਸੇ ਦੀ 16 ਦਿੰਦੀ ਆ। ਤੇ ਸਾਡੇ ਘਰ ਆ ਕੇ ਅਸੀਂ ਜੋ ਵੀਡੀਓ ਦੇ ਜ਼ਰੀਏ ਦੱਸਦੇ ਆ, ਜੋ ਸਾਨੂੰ ਦੱਸਿਆ ਹੁੰਦਾ ਉਹੀ ਦੱਸਦੇ ਆ। ਅਸੀਂ 2 ਕਿਲੋ ਘਟਾ ਕੇ ਦੱਸੀਦਾ ਵਾ, ਵਧਾ ਕੇ ਨਹੀਂ ਦੱਸੀਦਾ।
ਠੀਕ ਆ।
ਹਾਂਜੀ।
ਇਹ ਆ ਵੀ ਚਲੋ ਆਈਡੀਆ ਵੀਰ ਕਈ ਪੁੱਛਦੇ, ਇਹ ਹੁੰਦਾ ਇੱਕ ਆਈਡੀਆ ਤੇ ਬਾਕੀ ਦੁੱਧ ਹੁੰਦਾ ਸੇਵਾ ਦਾ, ਕਿਸਮਤ ਦਾ। ਥਣ ਥੁਣ ਬਹੁਤ ਸੋਹਣੇ ਲੱਗੇ ਆ।
ਜੀ।
ਮਤਲਬ ਚਾਰੇ ਥਣ ਇੱਕੋ ਜਿਹੇ ਆ।
ਬਿਲਕੁਲ, ਬਿਲਕੁਲ ਜੀ।
ਸੋਹਣੇ ਲੱਗੇ ਆ। ਤੇ ਬਾਕੀ ਵੀਰ ਕੀ ਲੈਣ ਦੇਣ ਕਰਨਾ?
ਲੈਣ ਦੇਣ ਤੇ ਜੀ ਕਰਦਾ ਜਿੰਨੀ ਸੋਹਣੀ ਆ, ਲੱਖ ਰੁਪਈਆ ਮੰਗ ਲਈਏ। ਉਹਨਾਂ ਸਾਡੇ ਕੋਲ ਲੱਖ ਹੀ ਮੰਗਿਆ ਸੀ, ਪਰ ਆਪਾਂ ਦੇਣੀ ਆ, ਵੇਚਣੀ ਆ, ਵੇਚਣ ਨੂੰ ਲਿਆਂਦੀ ਆ। ਆਪਾਂ 2 ਤੋਂ 3000 ਰੁਪਈਆ ਕਮਾਉਣਾ ਸਾਰਾ।
ਠੀਕ ਆ।
ਹਾਂਜੀ।
ਸਾਰੇ ਇਹੋ ਹੀ ਗੱਲ ਵਪਾਰੀ ਕਹਿੰਦੇ ਆ।
ਨਹੀਂ, ਜਿਹਦੇ ਚੋਂ ਆਪਾਂ 5 ਜਾਂ 10,000 ਕਮਾਵਾਂਗੇ, ਉਹ ਵੀ ਦੱਸ ਦਾਂਗੇ ਕਿ ਕਮਾਇਆ ਵਾ।
ਠੀਕ, ਠੀਕ, ਠੀਕ ਆ।
ਕਿਉਂ ਆਪਣਾ ਸਿੱਧਾ ਸਾਦਾ ਜਿਹਾ ਵਪਾਰ ਆ, ਕੋਈ ਐਡਾ ਕੋਈ ਲਾਲਚ ਵਾਲਾ ਕੰਮ ਨਹੀਂ ਆ। ਇੱਕ ਪਸ਼ੂ ਲਿਆਉਣਾ, ਇੱਕ ਵੇਚਣਾ ਵਾ ਜੀ।
ਠੀਕ ਆ।
ਹਾਂਜੀ।
ਆ ਜਗ੍ਹਾ ਵੀ ਵੀਰ ਦੀ ਓਨੀ ਕੁ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਵੀਰ ਨੂੰ ਹੁੰਦਾ ਵੀ ਇੱਕ ਲਿਆਂਦਾ, ਇੱਕ ਵੇਚਤਾ, ਜਿੰਨਾ ਚਿਰ ਵਿਕਦੀ ਨਹੀਂ ਆ, ਹੋਰ ਆਉਣੀ ਨਹੀਂ।
ਬਾਕੀ ਦੇਣ ਲੈਣ ਵਾਲਾ ਮੁੱਲ 80,000 ਦੀ ਦੇ ਦਾਂਗੇ ਵੀਰ ਜੀ।
80,000 ਦੀ ਦੇਣ ਲੈਣ ਵਾਲਾ ਮੁੱਲ।
ਹਾਂਜੀ।
ਨਹੀਂ ਵੀਰੇ।
ਜੇ ਕੋਈ ਤੁਹਾਡੀ ਵੀਡੀਓ ਵੇਖ ਕੇ ਆਊਗਾ ਨਾ, ਉਹਦਾ ਮਾਣ ਤਾਣ ਕਰਾਂਗੇ, 2000 ਰੁਪਈਆ ਛੋੜ ਕਰ ਦਾਂਗੇ।
ਅੱਛਾ ਜੀ। 78,000 ਦੀ?
78,000 ਦੀ। ਮੌਕੇ ਤੇ ਕੋਈ ਫੋਨ ਕਰੇ, ਉਹ ਚੋਂ ਮਾਣ ਤਾਣ ਕਰਾਂਗੇ, ਫੋਨ ਲਾਵੇ ਜਿਹੜੇ ਵੀਰ ਨੂੰ ਪਸੰਦ ਹੋਵੇ। ਬਾਕੀ ਝੋਟੀ ਜਿੱਦਾਂ ਦੀ ਹੈਗੀ ਆ, ਉਦਾਂ ਦੀ ਤੁਹਾਨੂੰ ਦਿਖੂਗੀ, ਇੱਥੇ ਵੀ ਆਓਗੇ।
ਨਹੀਂ, ਵੱਡੀ ਆ ਝੋਟੀ ਦੀ, ਸ਼ੱਕ ਕੋਈ ਨਹੀਂ ਆ।
ਬਾਕੀ ਥਣ ਥੁਣ ਦੀ ਗਾਰੰਟੀ, ਪਿੱਛੇ ਦੀ ਗਾਰੰਟੀ ਹੋਗੀ ਜੀ।
ਤੇ ਬਾਕੀ ਬਰੀਕ ਬਰੀਕ ਨਾ ਨਾੜਾਂ, ਮਤਲਬ ਕੈਮਰੇ ਘੱਟ ਦੀਂਹਦੀਆਂ ਵਾ, ਪਿੰਡੇ ਦੇ ਨਾੜਾਂ ਦੀਂਹਦੀਆਂ ਵਾ।
ਹਾਂਜੀ।
ਤੇ ਚੌੜੀ ਆ।
ਜੀ, ਜੀ।
ਤੇ ਚੰਗੀ ਆ, ਸੋਹਣੀ ਆ ਜਿੰਨੀ ਹੈਗੀ ਆ।
ਇੱਥੇ ਕੋਈ ਵੀ ਆਵੇ ਇੱਥੇ ਮੇਰਾ ਵੀਰ, ਤੇ ਆਪਣਾ ਕੰਮ ਹੈਗਾ ਨਗਦੀ ਦਾ, ਆਪਾਂ ਉਧਾਰ ਨਹੀਂ ਕਰਦੇ। ਕੋਈ ਵੀਰ ਇਹ ਨਾ ਕਹੇ ਵੀ ਪੈਸੇ ਇੱਥੇ ਆ ਕੇ ਲੈ ਲਓ, ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਠੀਕ ਆ।
ਸਿੱਧੇ ਅਕਾਊਂਟ 'ਚ ਪਾ ਦੇ ਇੱਥੇ ਆ ਜੇ।
ਤੇ ਜਾਂ ਇੱਥੇ ਆ ਜੇ ਸਿੱਧਾ। ਮੇਨ ਗੱਲ ਇਹ ਆ, ਭਾਵੇਂ ਅਕਾਊਂਟ 'ਚ ਨਾ ਵੀ ਪਾਵੇ, ਸਾਈ ਬਿਆਨਾ
ਇੱਥੇ ਆਵੇ। ਹਾਂਜੀ, ਇੱਥੇ ਆ ਕੇ
ਇੱਕ ਨਾਲੇ ਇਹ ਬੰਦੇ ਨੂੰ ਹੁੰਦਾ ਮੈਂ ਲਾਗੇ ਗਿਆ ਵਾਂ, ਮੈਂ ਪਸੰਦ ਕਰਕੇ ਲਿਆਂਦੀ ਆ।
ਆਵੇ, ਸਾਨੂੰ ਮਿਲੇ, ਸਾਨੂੰ ਪਤਾ ਲੱਗੇ ਵੀਰ ਭਰਾ ਕੋਈ ਆਇਆ ਵਾ। ਹਾਂ। ਆਪਾਂ ਉਹਦੀ ਵੀ ਸੇਵਾ ਕਰਾਂਗੇ, ਮਿਲਾਂਗੇ, ਗਾਂਹ ਵੀ ਮਿਲਣਾ ਵਰਤਣਾ ਵਾ ਕਿ ਇਹ ਥੋੜਾ ਵਾ ਵੀ ਆਪਾਂ ਇੱਕ ਮੱਝ ਦੇ ਦਿੱਤੀ ਤੇ ਮੁੜ ਕੇ ਮਿਲਣਾ ਵਰਤਣਾ ਨਹੀਂ ਕਿਸੇ ਨਾਲ।
ਨਹੀਂ, ਨਹੀਂ, ਇਹ ਤੇ ਗੱਲ ਹੈ ਆ।
ਆਪਾਂ ਪਿਆਰ ਵਧਾਉਣਾ ਵਾ, ਵੀਰ ਭੈਣ ਭਰਾ ਜਿੰਨੇ ਵੀ ਆ ਜੋੜਨੇ ਆ, ਕਿਸੇ ਨੂੰ ਤੋੜਨਾ ਨਹੀਂ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਜੀ।
ਠੀਕ ਆ।
ਤੇ ਬਾਕੀ ਸਾਰੇ ਵੀਰ ਭੈਣ ਜਿੰਨੇ ਵੀ ਆ ਨਾ, ਵੀਡੀਓ ਸ਼ੇਅਰ ਕਰ ਦਿਓ ਜੀ, ਜਦੋਂ ਮਰਜ਼ੀ ਆਓ। ਆਲਰੇਡੀ ਇੱਕ ਦੋ ਪੀਸ ਆਪਣੇ ਕੋਲ ਮਿਲੂਗਾ। ਤੇ ਬਾਕੀ ਜੇ ਜਦੋਂ ਵੀ ਕਿਸੇ ਵੀਰ ਨੇ ਮੱਝ ਜਾਂ ਖਰੀਦਣੀ ਹੈ ਨਾ ਝੋਟੀ, ਜਿਹੜੇ ਕਹਿੰਦੇ ਸ਼ੌਕੀਨ ਝੋਟੀ ਚਾਹੀਦੀ, ਸਿੰਗ ਐਦਾਂ ਦਾ ਹੋਵੇ ਕਿ ਰੁਪਈਆ ਨਾ ਲੰਘਦਾ ਹੋਵੇ, ਉਹ ਤੁਹਾਨੂੰ ਲੱਖ 1.25 ਲੱਖ ਤੋਂ ਘੱਟ ਨਹੀਂ ਮਿਲਣੀ।
ਨਹੀਂ ਮਿਲਣੀ, ਭਾਵੇਂ
ਉਹ ਇਹ ਨਾ ਕਹਵੇ ਵੀ 60,000 ਦੀ ਦੇ ਦਿਓ ਜਾਂ 75 ਦੀ, ਜਿਹੜੇ ਵੀਰਾਂ ਨੇ ਪੈਸੇ ਲਾਏ ਆ ਨਾ, ਉਹਨਾਂ ਨੇ ਨਹੀਂ ਦੇਣੀ।
ਤੇ ਉਹ ਭਾਵੇਂ ਦੁੱਧ 10 ਕਿਲੋ ਦਵੇ ਤੇ ਭਾਵੇਂ ਦਵੇ 11, ਉਹਦੀ ਸ਼ੌਕੀਨਪੁਣਾ
ਉਹਦਾ ਸ਼ੌਕੀਨਪੁਣਾ, ਸੋਹਣਪੁਣਾ, ਜਿੱਦਾਂ ਬੰਦਾ ਸੋਹਣਾ ਜੱਚਦਾ ਨਾ। ਹੁਣ ਮੈਂ ਐਨਕਾਂ ਉਣਕਾਂ ਲਾਈਆਂ।
ਮੈਨੂੰ ਸੋਹਣੇ ਦੀ ਵੀਰ ਚੇਤੇ ਆ ਗਈ ਤੇਰੀ ਗੱਲ।
ਹਾਂਜੀ।
ਉਹ ਕੁੜਤਾ ਪਜਾਮਾ ਕਰਾ ਲਿਆ ਸਹੀ ਆਪਣਾ?
ਕੁੜਤਾ ਪਜਾਮਾ ਵੀਰ ਜੀ ਨਹੀਂ, ਇਹ ਮੇਰਾ ਨਹੀਂ ਗਾ।
ਵੀਰੇ, ਅੱਗੇ ਤੂੰ ਕੁੜਤਾ ਪਜਾਮਾ ਪਾਇਆ ਸੀ ਤੇ ਵੀਰ ਨੇ ਕਿਹਾ ਸੀ ਕਮੈਂਟ 'ਚ ਵੀ ਤੇਰੇ ਕੁੜਤੇ ਪਜਾਮੇ ਦੀ ਫਿਟਿੰਗ ਨਹੀਂ ਸਹੀ।
ਕਹਿੰਦਾ ਫਿਟਿੰਗ ਨਹੀਂ ਸਹੀ ਹੈਗੀ, ਵੀਰ ਕਹਿੰਦਾ ਸੀ।
ਤੇ
ਕਹਿੰਦਾ ਇਹ ਕੁੜਤਾ ਪਜਾਮਾ ਸਾਡੇ ਭਾਪੇ ਦਾ ਵਾ।
ਚਲੋ ਭਾਪੇ ਦਾ, ਠੀਕ ਆ।
ਹਾਂਜੀ।
ਅੱਛਾ, ਭਾਪੇ ਦਾ ਵਾ ਤੇ ਉਹਦਾ ਕਰਕੇ ਮੰਨ ਲਓ ਵੀ ਜਿੱਦਾਂ ਦਾ ਹੈ ਹੀ ਆਇਆ।
ਪਤਾ ਕੀ ਚੱਕਰ ਆ, ਅੱਜ ਕੱਲ੍ਹ ਜਿੱਦਾਂ ਹਨਾ ਨਿਸ਼ਾਨੀਆਂ ਹੁੰਦੀਆਂ ਆਪਣੇ ਪਰਿਵਾਰ ਦੀਆਂ, ਜਿੱਦਾਂ ਬਾਪ ਦੀ ਕੋਈ ਨਿਸ਼ਾਨੀ, ਪੱਗ ਹੁੰਦੀ, ਕੱਪੜੇ ਹੁੰਦੇ, ਕਈ ਸੁੱਟ ਦਿੰਦੇ ਆ ਉਹਨਾਂ ਨੂੰ ਜਦੋਂ ਪੂਰੇ ਹੋ ਜਾਂਦੇ ਆ ਨਾ। ਤੇ ਆਪਾਂ ਨਹੀਂ ਏਦਾਂ ਕਰਦੇ, ਆਪਾਂ ਉਹਨਾਂ ਦੀ ਪੱਗ ਵੀ ਬੰਨ੍ਹਦੇ ਆ ਤੇ ਕੱਪੜੇ ਵੀ ਪਾਉਂਦੇ ਆ।
ਠੀਕ ਆ।
ਕਿਉਂ ਜੇ ਆਪਾਂ ਇਹ ਚੀਜ਼ਾਂ ਸੁੱਟਦੇ ਆ ਤੇ ਉਹਨਾਂ ਦੀ ਜ਼ਮੀਨ ਜਾਇਦਾਦ ਹੁੰਦੀ ਆ, ਉਹਨੂੰ ਕਿਉਂ ਵਰਤਦੇ ਆ ਆਪਾਂ?
ਇਹ ਵੀ ਗੱਲ ਹੈ, ਹਨਾ? ਸਹੀ ਆ।
ਜੇ ਇਹਨਾਂ ਚੀਜ਼ਾਂ ਨੂੰ ਤੁਹਾਨੂੰ ਕੋਈ ਹੁੰਦਾ ਵਾ ਵੀ ਪਤਾ ਨਹੀਂ ਕੀ ਹੋ ਜਾਣਾ, ਕੁਝ ਲੋਕ ਕਰਦੇ ਆ, ਸਾਰੇ ਨਹੀਂ, ਕੁਝ ਕਰਦੇ ਆ, ਹੈਗੇ ਦੁਨੀਆ ਦੇ ਵਿੱਚ।
ਹੈਗੇ, ਬਹੁਤ ਕੁਝ।
ਸਾਰੇ ਵੀਰਾਂ ਭੈਣਾਂ ਨੂੰ ਪਤਾ ਹੀ ਹੈ ਇਹਨਾਂ ਚੀਜ਼ਾਂ, ਹੁੰਦਾ ਕੁਝ ਨਹੀਂ ਹੈ, ਆਪਣੇ ਪਰਿਵਾਰ ਦਾ ਹਿੱਸਾ, ਆਪਣਾ ਅੰਗ ਸੀਗਾ ਉਹ।
ਠੀਕ।
ਹਾਂਜੀ।
ਮੈਨੂੰ ਇੱਕ ਗੱਲ ਚੇਤੇ ਆ ਗਈ, ਮੈਂ ਦਿੱਲੀ ਧਰਨੇ 'ਚ ਗਿਆ ਸੀ।
ਹਾਂਜੀ।
ਇੱਕ ਨਿੱਕੀ ਜਿਹੀ ਗੱਲ ਮੈਨੂੰ ਚੇਤੇ ਆ ਗਈ ਵੀ ਕਿਸੇ ਵੀਰ ਨੇ ਗੱਲਾਂ ਬਾਤਾਂ ਕਰਦੇ ਕਰਦੇ ਉਹਨਾਂ ਨੇ ਕਿਹਾ ਵੀ ਸਾਡਾ ਬਜ਼ੁਰਗ ਸੀ, ਉਹਦੀਆਂ ਮੈਂ ਪਰਚੀਆਂ ਸਾਂਭ ਕੇ ਰੱਖੀਆਂ ਵਾ।
ਹਾਂਜੀ।
ਤੇ ਫੇਰ ਉਹਦੀ ਗੱਲ ਚੇਤੇ ਆ ਗਈ, ਧਰਨੇ 'ਚ ਗਿਆ ਸੀ ਤੇ ਅਸੀਂ ਵੀ ਆਪਣੇ ਮਤਲਬ ਜਿਹੜੀਆਂ ਭਾਪੇ ਦੀਆਂ ਹੱਥਾਂ ਦੀਆਂ ਪਰਚੀਆਂ ਲਿਖੀਆਂ ਵਾ ਜਾਂ ਕੁਝ ਵੀ ਆ, ਉਹ ਉਦਾਂ ਹੀ ਡਾਇਰੀਆਂ ਜਾਂ ਹਿਸਾਬ ਕਿਤਾਬ ਆ, ਇਹ ਨਹੀਂ ਸੋਚਿਆ ਵੀ ਉਹਨਾਂ ਨੂੰ ਸੁੱਟ ਦਈਏ।
ਨਾ, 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 ਕੁਝ ਨਹੀਂ, ਉਹਨਾਂ ਨੂੰ ਕਿਤੇ ਨਹੀਂ ਸੁੱਟਣਾ।
ਮਤਲਬ ਇਹ ਚੀਜ਼ਾਂ ਕਈ ਵਾਰੀ ਸਾਂਭ ਕੇ ਰੱਖਣ ਵਾਲੀਆਂ ਜਾਂ
ਸਾਡੀ ਮਾਤਾ ਦਾ ਚਰਖਾ ਪਿਆ ਵਾ, ਉਹ ਵੀ ਅਜੇ ਹੈਗਾ ਸਾਡੇ ਕੋਲ। ਹੱਲ ਪਈ ਸਾਡੇ ਦਾਦੇ ਦੀ, ਉਹ ਵੀ ਸਾਡੇ ਕੋਠੇ ਤੇ ਪਈ ਆ, ਉਹਨੂੰ ਰੰਗ ਕਰਕੇ ਅਸੀਂ ਇੱਥੇ ਟੰਗਣਾ ਵਾ।
ਠੀਕ ਆ।
ਉਹ ਜਦੋਂ ਟਾਈਮ ਲੱਗਾ ਅਸੀਂ ਇੱਥੇ ਟੰਗ ਦੇਣੀ ਆ ਹੱਲ ਵੀ।
ਠੀਕ ਆ।
ਇਹ ਆ ਕਿ ਆਪਣੇ ਜਿਹੜੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਗਵਾਉਣੀਆਂ ਨਹੀਂ ਗੀਆਂ, ਇਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖੋ। ਬਜ਼ੁਰਗ ਤੇ ਚਲੋ ਆਪਣੇ ਚਲ ਗਏ ਆ।
ਬੇਨਤੀ ਆਪਾਂ ਉਹ ਵੀ ਕਰਨੀ ਸੀ ਵੀ ਵੀਰ ਦਾ ਉਹ ਵੀ ਧੰਨਵਾਦ।
ਹਾਂਜੀ।
ਵੀ ਡੰਗਰ ਤੇ ਚਲੋ ਵੇਂਹਦੇ ਵੇਂਹਦੇ ਆ।
ਜੀ, ਜੀ, ਜੀ।
ਸਾਨੂੰ ਇਹ ਗੱਲ ਦੀ ਨਹੀਂ ਕੋਈ ਉਹਦਾ ਹੈ ਨਹੀਂ ਵੀ ਸਾਨੂੰ ਬੁਰਾ ਲੱਗਾ ਵੀ ਕੁੜਤੇ ਪਜਾਮੇ 'ਚ ਨੁਕਸ ਕੱਢਿਆ।
ਨਹੀਂ, ਨਹੀਂ, ਉਹ ਵੀਰ ਦਾ ਨਾ ਮੈਨੂੰ ਬੜਾ
ਮਤਲਬ ਵੀ ਖੁਸ਼ੀ ਇਸ ਗੱਲੋਂ ਹੋਈ
ਵੀ ਉਹ ਵੀਰ ਨੇ ਕਿੰਨਾ ਸੋਹਣਾ ਚੀਜ਼ ਦੱਸੀ ਆ ਕਿ ਤੇਰੇ ਕੁੜਤੇ ਪਜਾਮੇ ਕਿੰਨੇ ਗੌਰ ਨਾਲ ਵੇਖਿਆ।
ਗੌਰ ਨਾਲ, ਮੰਨ ਲਓ ਸਾਨੂੰ ਇਹ ਗੱਲ ਦੀ ਖੁਸ਼ੀ ਪਤਾ ਕਿਉਂ ਹੋਈ ਵੀ ਉਹਨੇ ਵੀਡੀਓ ਧਿਆਨ ਨਾਲ ਸੁਣੀ ਤੇ ਸਾਰੀਆਂ ਚੀਜ਼ਾਂ ਹਾਂ, ਜੱਜਮੈਂਟ ਕੀਤੀ ਵੀ ਆਹ ਨੁਕਸ ਆ ਜਾਂ ਮੈਂ ਦੱਸਾਂ।
ਜੱਜਮੈਂਟ ਕੀਤੀ।
ਚਲੋ ਵੀਰ ਦਾ ਫਰਜ਼ ਬਣਦਾ, ਕੋਈ ਵੀ ਵੀਰ ਕੋਈ ਗਲਤੀ ਹੋਵੇ ਤੇ ਆਪਾਂ ਸੁਧਾਰੀ ਦੀ ਆ, ਭਾਵੇਂ ਉਹ ਹਾਸੇ 'ਚ ਦੱਸ ਦੇ ਜਾਂ ਕਮੈਂਟ 'ਚ ਵੀ, ਅਗਲੇ ਨੂੰ ਮੰਨ ਲਾ ਵੀ ਬੁਰਾ ਵੀ ਨਾ ਲੱਗੇ।
ਵੀਡੀਓ ਲੰਮੀ ਹੋ ਜਾਣੀ ਆ, ਬਾਕੀ ਕੁਝ ਗੱਲਾਂ ਫੇਰ ਕਰਾਂਗੇ। ਤੇ ਵੀਡੀਓ ਮੇਰੇ ਵੀਰ ਸ਼ੇਅਰ ਕਰ ਦਿਓ, ਮਾੜੀ ਚੰਗੀ ਲੱਗੀ ਹੋਈ ਗੱਲ ਕੋਈ ਤੇ ਮਾਫ ਕਰ ਦਿਓ, ਆਪਣਾ ਛੋਟਾ ਭਰਾ ਸਮਝ ਕੇ, ਠੀਕ ਹੈ ਜੀ। ਬਾਕੀ ਮਾਝੇ ਵਾਲਿਆਂ ਭਾਊਆਂ ਦੀ ਬੋਲ ਬਾਣੀ ਥੋੜ੍ਹੀ ਜਿਹੀ ਖੜਵੜੀ ਆ, ਦਿਲ ਦੇ ਨਹੀਂ ਮਾੜੇ। ਹਾਂਜੀ।
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ।
ਹਾਂਜੀ।
ਬਾਕੀ ਸ਼ੇਅਰ ਕਰ ਦਿਓ, ਤਸੱਲੀ ਆ ਕੇ ਕਰ ਲਿਓ ਤੇ ਚੰਗੀ ਆ ਝੋਟੀ ਜਿੰਨੀ ਹੈਗੀ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।